ਹੈਲੋ ਹੈਲੋ ਉਹ ਬਸ ਤੇ ਇਧਰ ਆ ਰਿਹਾ ਜੀ ਮੰਨ ਲੋ ਇਹ ਇਧਰ ਬਾਹਰ ਜੰਗੇ ਲੱਗੇ ਹੁੰਦਾ ਹੈ ਪੁਲਿਸ ਆ ਰਹੀ ਯਾਰ 6 ਤਰੀਕ ਬਾਈ ਬਾਈ ਆਪਾਂ ਕੀ ਅਪਡੇਟ ਹੈਗਾ ਜੀ ਅਪਡੇਟ ਹੈਗੀ ਹੈ ਕਿ ਜਿਹੜਾ ਅਕਿਊਜ਼ਡ ਰਮਨਜੀਤ ਸਿੰਘ ਰੋਮੀ ਮੈਕਸਿਮ ਸਕਿਉਰਟੀ ਜੇਲ ਨਾਪਾ ਦਾ ਜਿਹੜਾ ਅਕਿਊਜ਼ਡ ਹੈਗਾ ਸੀ ਮੇਨ ਮਾਸਟਰਮਾਈਂਡ ਹੈਗਾ ਸੀ ਉਹਨੂੰ ਅੱਜ ਹਾਂਗਕਾਂਗ ਤੋਂ ਜਿਹੜਾ ਅਸੀਂ ਐਕਸਟਰਾ ਡਾਈਟ ਕਰਕੇ ਲੈ ਕੇ ਆਏ ਆ ਉਹਦਾ ਹੁਣ ਜਿਹੜਾ ਹੈਗਾ ਜਿਸ ਸਾਹਬ ਨੇ ਪੇਸ਼ ਕੀਤਾ ਸੀ ਹੁਣ ਇਹਦਾ ਮੈਡੀਕਲ ਜਿਹੜਾ ਹੈਗਾ ਇੱਥੇ ਸਿਵਲ ਹਸਪੀਟਲ ਨਾਬਾ ਤੋਂ ਕਰਵਾਇਆ ਹੁਣ ਇਹਨੂੰ ਹੈਗਾ ਜੇਲ ਦੇ ਵਿੱਚ ਜਿਹੜਾ ਹੈਗਾ ਲੈ ਕੇ ਲੋਜ ਕਰਾਉਣਾ ਸਰ ਕਸ਼ਵਰ ਜੀ ਅਸੀਂ ਕਲਵੱਡੀ ਦੀ ਗ੍ਰਿਫਤਾਰੀ ਹੋ ਸਕਦੀ ਨਹੀਂ ਉਹ ਸਾਰਾ ਜਿਹੜਾ ਹੈਗਾ ਬਾਅਦ ਦੇ ਵਿੱਚ ਹੈਗਾ ਸਿਰ ਫਿਲਹਾਲ ਅਸੀਂ ਜਿਹੜਾ ਇਹ ਟੂ ਦੇ ਸਰ ਸਰਖੰਡ ਮੈਡੀਕਲ ਮੈਡੀਕਲ ਇਹ ਜਿਹੜੀ ਹੈਗੀ ਇਸ ਮੈਟਰ ਆਫ ਪ੍ਰਾਊਡ ਫॉर ਦੀ ਪੰਜਾਬ ਪੁਲਿਸ ਜਿਹੜਾ ਹੈਗਾ ਸਾਡੀ ਪੰਜਾਬ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਸਾਡੇ ਮਿਸਟਰ ਗੌਰਵ ਜੱਧਵ ਉਹਨਾਂ ਦੀ ਰਹਿਨਮਈ ਸਾਡੇ ਜਿਹੜੇ ਹੈਗੇ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸਪੋਰਟ ਤੇ ਸਟ੍ਰਿਕਟ ਜਿਹੜਾ ਹੈਗਾ ਗੈਂਗਸਟਰਸ ਦੇ ਖਿਲਾਫ ਐਕਸ਼ਨ ਲੈਣ ਦੀ ਜਿਹੜੀ ਨੀਤੀ ਹੈਗੀ ਹੈ ਉਹਦੇ ਤਹਿਤ ਸਾਰਾ ਜਿਹੜੀ ਕੰਮਜਾਗੀ ਮਿਲਿਆ ਸਾਬ ਮੈਡੀਕਲ ਕਰਵਾਇਆ ਹੈਗਾ ਲੱਗਦਾ ਹੈਗਾ ਕਿ ਜਿੰਨਾ ਬਾਹਰਲੀ ਕੰਟਰੀ ਦੇ ਵਿੱਚ ਸੀਗਾ ਉਹ ਸੀਗਾ ਸ਼ੰਕਾ ਕਿਸੇ ਚੀਜ਼ ਨੂੰ ਨਹੀਂ ਨਹੀਂ ਜੀ ਠੀਕ ਹੈ 올ਵੇਰ ਰੋਮੀ ਜਿਹੜਾ ਅਕਿਊਜ਼ਡ ਹੈਗਾ ਸੀ ਇੱਕ ਆਪਣੇ ਜਿਹੜੀ ਨਾਬਾ ਜੇਲ ਬ੍ਰੇਕ 2016 ਦੇ ਵਿੱਚ ਸੀ ਮਾਸਟਰਮਾਈਂਡ ਸੀ ਅੱਜ ਉਹਨੂੰ ਹਾਂਗਕਾਂਗ ਤੋਂ ਜਿਹੜੀ ਹੈਗੀ ਆਥਾਰਟੀਆਂ ਤੋਂ ਅਸੀਂ ਕਸਟਡੀ ਲੈ ਕੇ ਉਹਦੀ ਆਏ ਸੀ ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈਗੇ ਸਾਰੇ ਤਾਂ ਉਸ ਤੋਂ ਬਾਅਦ ਅੱਜ ਹੁਣ ਲਿਆ ਕੇ ਉਹ ਜਿਹਾ ਸਾਹਦੇ ਪੇਸ਼ ਕੀਤਾ ਕੋਰਟ ਦੇ ਵਿੱਚ ਤਾਂ ਇਹਦਾ ਜਿਹੜਾ ਹੈਗਾ ਅਸੀਂ ਇਹਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਰਹੇ ਹਾਂ ਕਿਹੜੀ ਜੇਲ੍ਹ ਵਿੱਚ ਸਰ ਹਲੇ ਜਿਹੜੇ ਨਿਊ ਜੇਲ ਨਾਭਾ ਦੇ ਵਿੱਚ ਭੇਜ ਰਹੇ ਹਾਂ ਸਰ ਲੰਬੀ ਲੜਾਈ ਸੰਗੀਨ ਅਪਰਾਧ ਕੀ ਕੀਤਾ ਜੀ ਇਹਨਾਂ ਨੇ ਕੀ ਕੀ ਜਿਹੜਾ 2016 ਦੇ ਵਿੱਚ ਇੱਕ ਨਵੰਬਰ ਮਹੀਨੇ ਦੇ ਵਿੱਚ ਨਾਬਾ ਮੈਕਸਿਮ ਸਿਕਿਉਰਿਟੀ ਦੇ ਲਾਬਾ ਮਰੇ ਕੋਈ ਸੀ ਉਹਦੇ ਵਿੱਚ ਇਹ ਤਾਂ ਜਿਹੜਾ ਹੈਗਾ ਮੇਨ ਮਾਸਟਰਮਾਈਂਡ ਦਾ ਰੋਲ ਫਿਗਰ ਆਊਟ ਹੋਇਆ ਸੀ ਜੋ ਇਹਦੀ ਜਿਹੜੀ ਹੈਗੀ ਐਕਸਟਰੈਡੀਸ਼ਨ ਵਾਸਤੇ ਰਿਕਵੈਸਟ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਵੱਲੋਂ ਸਾਰਾ ਕੇਸ ਜਿਹੜਾ ਹੈਗਾ ਮੋਗੀਤਾ ਗਿਆ ਸੀ ਜੋ ਲੌਂਗ ਲੀਗਲ ਪ੍ਰੋਸੈਸ ਤੋਂ ਬਾਅਦ ਜਿਹੜਾ ਹੈਗਾ ਇਹ ਫਾਈਨਲਾਈਜ਼ ਹੋਇਆ ਤਾਂ ਉਹਦੇ ਫਾਈਨਲ ਜਿਹੜੇ ਜਿਹੜੇ ਸਰੈਂਡਰ ਆਰਡਰ ਆਫ ਸਰੈਂਡਰ ਪਾਸ ਹੋਣ ਤੋਂ ਬਾਅਦ ਇਹਨੂੰ ਲੀਗਲ ਪ੍ਰੋਸੈਸ ਦੇ ਨਾਲ ਲੈ ਕੇ ਸਰ ਪੁਲਿਸ ਕੁਝ ਕੁਝ ਕਿਵੇਂ ਕਰੇਗੀ ਇਸ ਤੋਂ ਕੁਝ ਕੁਝ ਕਿਵੇਂ ਹੋਏਗਾ ਖਿਲਾਫ ਉਹ ਸਾਡਾ ਅਗੇ ਫਰਦਰ ਹੈਗਾ ਅਸੀਂ ਹਲੇ ਇਹਨੂੰ ਜੁਡੀਸ਼ੀਅਲ ਭੇਜ ਰਹੇ ਹਾਂ ਸਰ ਸਰ ਬਹੁਤ ਮਿਹਨਤ ਇਸ ਵਿੱਚ ਲੱਗੀ ਆ ਕਿਸ ਤਰ੍ਹਾਂ ਦੀ ਕਿੰਨੀ ਮਿਹਨਤ ਸਾਰੇ ਐਫਰਟ ਸਾਰੇ ਏਜੰਸੀਸ ਸਾਰੇ ਸਾਡੇ ਜਿਹੜੇ ਹੈਗੇ ਨੇ ਵਿੱਚ ਗਵਰਨਮੈਂਟ ਦਾ ਜਿਹੜਾ ਹੈਗੀ ਸਪੋਰਟ ਹੈਗੀ ਆ ਐਂਡ ਪੁਲਿਸ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਉਹਨਾਂ ਦੀ ਗਾਈਡੈਂਸ ਹੈਗੀ ਆ ਐਂਡ ਸਾਰੇ ਏਜੰਸੀਸ ਨੇ ਜਿਹੜਾ ਹੈਗਾ ਰਲ ਕੇ ਸਰ ਹੌਂਗਕਾਂਗ ਕਿੰਨਾ ਟਾਈਮ ਲੱਗਿਆ ਜੀ ਕਰੀਬ 6 ਸਾਲ ਤੋਂ ਉਥੇ ਹੈਗਾ ਸੀ ਜੇਲ੍ਹ ਤੇ ਥੈਂਕ ਯੂ ਜੀ ਔਰ ਉਸ ਬੇਸਿਸ ਤੇ ਪੁਲਿਸਮਾਨ ਨਹੀਂ ਹੋਇਆ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਚ ਭੇਜਿਆ ਗਿਆ ਹੈ 6 ਨੂੰ ਵਾਸਤੇ ਔਰ ਸੈਂਟਰਲ ਜੇਲ੍ਹ ਨਾਬਾ ਵਿੱਚ ਹੈ ਨਿਊ ਜੇਲ੍ਹ ਨਾਬਾ ਵਿੱਚ ਇਹਨਾਂ ਨੂੰ ਰੱਖਿਆ ਜਾਵੇਗਾ ਲੱਗਦਾ ਵੀ ਇਹ ਫਰਦਰ ਅੱਗੇ ਪੁਲਿਸ ਕਿਸੇ ਤਰੀਕੇ ਨਾਲ ਰਿਮਾਂਡ ਰਿਮਾਂਡ ਲੈ ਕੇ ਆਏਗਾ ਬਿਕੋਜ਼ ਦੋ ਕੇਸ ਸੀਗੇ ਜਿਨ੍ਹਾਂ ਚ ਇਹਨਾਂ ਨੇ ਆਪਣਾ ਐਫੀਆਈਰ ਫਾਈਲ ਕੀਤਾ ਸੀਗਾ ਕਿ ਅਸੀਂ ਰਿਮਾਂਡ ਨਹੀਂ ਲਵਾਵਾਂਗੇ ਜੋ ਇੱਕ ਦੋ ਕੰਟਰੀ ਦੇ ਵਿੱਚ ਐਕਸੈਸ਼ਨ ਟ੍ਰੀਟੀ ਸੀਗੀ ਔਰ ਉਹ ਤਾਂ ਇਹਨਾਂ ਨੂੰ ਕਰਨਾ ਹੀ ਪੈਣਾ ਸੀਗਾ ਉਹਦੇ ਜੋ ਕੰਪਲਾਈ ਕੰਡੀਸ਼ਨ ਸੀਗੀਆਂ ਔਰ ਹੋਪਫੁਲੀ ਕਿ ਇਹਨਾਂ ਨੇ ਕੋਰਟ ਦੇ ਵਿੱਚ ਨਹੀਂ ਲੈਣਗੇ ਔਰ ਅੱਗੇ ਵੀ ਨਹੀਂ ਲੈਣਗੇ ਕਿਉਂਕਿ ਆ ਜੁਡੀਸ਼ੀਅਲ ਪੇਸਤਾ ਇਹ ਲੈਣਾ ਹੁੰਦਾ ਤਾਂ ਆਈ ਥਿੰਕ ਅੱਜ ਉਹ ਕੁਝ ਕਰ ਦੇ ਔਰ ਪਰ ਜੱਜ ਸਾਹਿਬ ਨੂੰ ਸਾਰੀ ਟੀਟੀ ਬਾਰੇ ਅਸੀਂ ਦੱਸਿਆ ਗਿਆ ਔਰ ਉਹਨਾਂ ਨੇ ਕਿਹਾ ਠੀਕ ਹੈ ਇਹਨੂੰ ਜੁਡੀਸ਼ੀਅਲ ਕਰ ਸੀ ਇੱਕ 60 ਨੰਬਰ ਐਫ ਆਈ ਆਰ ਸੀ ਕਿ ਉਸ ਤੇ ਵੀ ਐ ਸੀਗੇ ਤੇ ਇੱਕ 142 ਤੇ ਦੋ ਹੋਏ ਜਿਹੜੇ ਦੋ ਐਫ ਆਈ ਆਰ ਨੇ ਜੀ 60 ਨੰਬਰ ਔਰ 142 142 ਜਿਹੜੀ ਹੈ ਪ੍ਰੋਡਕਸ਼ਨ ਔਰ ਗਰੰਟ ਤੇ ਲਿਜਾ ਸਕਦੀ ਹੈ ਪੁਲਿਸ ਜੇਲ੍ਹ ਚ ਕਿਸੇ ਟਾਈਮ ਵੀ ਜੋ ਲੈਣ ਦੀ ਕੋਸ਼ਿਸ਼ ਕਰਾਂਗੇ ਅਸੀਂ ਪੂਰਾ ਉਸ ਨੂੰ ਕੰਟੈਸਟ ਕਰਾਂਗੇ ਕਿਉਂਕਿ ਨਹੀਂ ਲੈ ਕੇ ਜਾ ਸਕਦੇ ਐਸ ਪਰ ਰੂਲਸ ਇਹਨਾਂ ਨੇ ਉੱਥੇ ਫਰੋਮ ਦੀ ਗਵਰਨਮੈਂਟ ਆਫ ਇੰਡੀਆ ਇਹਨਾਂ ਨੇ ਆਪਣੀ ਐਫੀਡਵਿਟ ਫਾਈਲ ਕੀਤੀ ਹੋਈ ਹੈ ਕਿ ਜੁੜੀ ਪੁਲਿਸ ਮਾਰ ਨਹੀਂ ਲਿਆ ਜਾਏਗਾ 8 ਸਾਲ ਬਾਅਦ ਲੈ ਕੇ ਆਏ ਆ ਭਾਰਤ ਅੱਜ ਪੰਜਾਬ ਲੈ ਕੇ ਆਏ ਆ ਪੇਸ਼ ਕੀਤਾ ਇਦਾਂ ਦੇ ਬਹੁਤ ਲੰਬਾ ਟਾਈਮ ਲੱਗਿਆ ਕੋਈ ਇਸ ਤਰ੍ਹਾਂ ਹੈ ਜੀ ਕਿ ਐਵੀਡੈਂਸ ਦੇਖਿਆ ਜਾਏਗਾ ਕਿ ਰੋਮੀ ਦੇ ਖਿਲਾਫ ਕੋਈ ਐਵੀਡੈਂਸ ਹੈ ਜਾਂ ਨਹੀਂ ਹੈ ਇਹਨਾਂ ਨੇ ਜੋ ਐਵੀਡੈਂਸ ਉੱਥੇ ਦਿੱਤਾ ਉਹ ਦੇਖਦੇ ਕੀ ਇਹ ਲੈ ਕੇ ਆਉਂਦੇ ਨੇ ਇੱਥੇ ਐਵੀਡੈਂਸ ਪਰ ਐਸ ਪਰ ਮਾਈ ਵਿਊਜ਼ ਦੇਖਦੇ ਐਵੀਡੈਂਸ ਕੀ ਲੈ ਕੇ ਆਉਂਦੇ ਨੇ ਜੀ ਗੱਲ ਨੂੰ ਮੁੱਖ ਰੱਖ ਕੇ ਲੈ ਕੇ ਆਏ ਨੇ ਜੀ ਇਹਨਾਂ ਦਾ ਕਹਿਣਾ ਇਹ ਸੀ ਕਿ ਇਸਨੇ ਕੋਈ ਫੰਡਿੰਗ ਕੀਤੀ ਹੈ ਜੋ ਨਾਬਾ ਜਿਲ ਬ੍ਰੇਕ ਦੇ ਕੁਝ ਲੋਕ ਸੀਗੇ ਉਹਨਾਂ ਨੂੰ ਉਥੋਂ ਦੀ ਭਜਾਉਣ ਦੀ ਵਾਸਤੇ ਫੰਡਿੰਗ ਕੀਤੀ ਹੈ ਬਟ ਐਵਿਡੈਂਸ ਕੀ ਹੈ ਉਹ ਉਹਨਾਂ ਟ੍ਰਾਇਲ ਦੇ ਵਿੱਚ ਸਾਬਤ ਹੋਏਗਾ ਤੇ ਜਿੱਧਰ ਰومی ਹੈਗਾ ਸੀ ਜੀ ਉਧਰ ਕਿੰਨਾ ਟਾਈਮ ਕੇਸ ਚੱਲਿਆ ਉਥੇ ਨੀਅਰ ਅਬਾਊਟ ਸਾਡੇ 6 ਸਾਲ ਦੀ ਕਸਟਡੀ ਜਿਹੜੀ ਹੈ ਉਥੇ ਇਨਕਸਟਰੀ ਰਿਹਾ ਉਹ ਤੇ ਕੇਸ ਚੱਲਿਆ 142 ਜਿਹੜੇ ਸਜ਼ਾ ਵੀ ਹੋ ਚੁੱਕੀ ਹੈ 20 ਬੰਦੇ ਨੂੰ ਦੋ ਬਰੀ ਕੀਤੇ ਗਏ ਆ 10 ਸਾਲ ਦੀ ਸਜ਼ਾ ਹੋਈ ਹੈ ਉਸ ਤੋਂ ਫਿਰ ਦੁਬਾਰਾ ਇਹਨਾਂ ਨੂੰ ਕਿਉਂ ਇਨਵੋਲ ਕੀਤਾ ਗਿਆ ਮੈਂ ਉਹ ਹੀ ਦੱਸ ਰਿਹਾ ਨੂੰ ਕਿ ਇਹਨਾਂ ਦੇ ਖਿਲਾਫ ਅਲੀਗੇਸ਼ਨ ਇਹ ਸੀਗੇ ਕਿ ਇਹਨਾਂ ਨੇ ਉਸ ਟਾਈਮ ਜਦੋਂ ਇਹ ਵਾਰਦਾਤ ਸਾਰੀ ਹੋਈ ਤਾਂ ਕੁਝ ਲੋਕਾਂ ਨੂੰ ਫੰਡਿੰਗ ਕੀਤੀ ਸੀਗੇ ਪਹਜਾਂ 'ਚ ਮਦਦ ਕੀਤੀ ਹੈ ਕੁਝ ਫੰਡਸ ਭੇਜੇ ਹਨ ਬਾਹਰੋਂ ਉਹਨਾਂ ਫੰਡਸ ਕਿਾ ਵਾਕਈ ਇਸ ਚੀਜ਼ ਵਾਸਤੇ ਸੀਗੇ ਜਾਂ ਭੇਜਿਆ ਜਾਂ ਨਹੀਂ ਭੇਜਿਆ ਇਸਨੇ ਭੇਜਿਆ ਉਹ ਟ੍ਰਾਇਲ ਵਿੱਚ ਸਾਬਤ ਹੋ ਰਿਹਾ ਹੈ ਤੁਸੀਂ ਕੀ ਸਮਝਦੇ ਹੋ ਇਹਨਾ ਟਾਈਮ ਬਾਅਦ ਲੈ ਕੇ ਆਉਣ ਪਿੱਛੇ ਕੀ ਵੱਡਾ ਕਾਰਨ ਕੀ ਹੋ ਸਕਦਾ ਪੰਜਾਬ ਗਵਰਨਮੈਂਟ ਜੋ ਪਹਿਲਾਂ ਕਿ ਫੇਲਿਅਰ ਹੋਈ ਸੀਗੀ ਸ਼ਾਇਦ ਉਸ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇਗੀ ਆਦਰਵਾਇਜ਼ ਮੈਨੂੰ ਨਹੀਂ ਲੱਗਦਾ ਕਿ ਕੋਈ ਅਸਾ ਕਿੰਨਾ ਵੱਡਾ ਰੋਲ ਹੋਏਗਾ ਉਹ ਬਾਕੀ ਟ੍ਰਾਇਲ ਤੇ ਦੇਖਾਂਗੇ ਕਿ ਐਵਿਡੈਂਸ ਲੈ ਕੇ ਆਉਂਦੇ ਨੇ ਇਹ